ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੇਖੋ, ਅੱਜ ਬਲਜੀਤ ਭਾਈ ਦਾ ਬੇਟਾ ਕਨੇਡਾ ਤੋਂ ਦੁਬਈ ਆਇਆ ਤੇ ਜੋ ਉੱਥੇ ਦਾ ਮਾਹੌਲ ਦੇਖਿਆ ਤੇ ਉਹਦੇ ਹਿਸਾਬ ਨਾਲ ਕੁਛ ਲਿਖਿਆ ਤੇ ਉਹ ਆਪਾਂ ਸਾਰਿਆਂ ਸਾਹਮਣੇ ਕਰਦੇ ਆਂ ਪੇਸ਼, ਠੀਕ ਹੈ। ਕਨੇਡਾ ਤੋਂ ਫਲੈਟ ਉਤਰੀ, ਬਾਪੂ ਦੁਬਈ ਲਲਕਾਰੇ ਮਾਰੇ।
ਵਾਹ।
ਕਨੇਡਾ ਤੋਂ ਫਲੈਟ ਉਤਰੀ, ਬਾਪੂ ਦੁਬਈ ਲਲਕਾਰੇ ਮਾਰੇ। ਉਹ ਕਹਿੰਦਾ ਮੈਂ ਤਾਂ ਜੱਗ ਜਿੱਤ ਲਊਂ, ਮੇਰੇ ਨਾਲ ਮੇਰੇ ਜੀਣ ਦੇ ਸਹਾਰੇ। ਉਹ ਕਹਿੰਦਾ ਮੈਂ ਤਾਂ ਜੱਗ ਜਿੱਤ ਲਊਂ, ਮੇਰੇ ਨਾਲ ਮੇਰੇ ਜੀਣ ਦੇ ਸਹਾਰੇ। ਕਨੇਡਾ ਤੋਂ ਫਲੈਟ ਉਤਰੀ, ਬਾਪੂ ਦੁਬਈ ਲਲਕਾਰੇ ਮਾਰੇ। ਉਹ ਭਾਗਾਂ ਵਾਲਾ ਦਿਨ ਚੜ੍ਹਿਆ, ਸ਼ੇਰ ਪੁੱਤ ਪਰਦੇਸੋਂ ਘਰ ਆਇਆ। ਉਹ ਬਾਗੋ ਬਾਗ ਦਿਲ ਹੋ ਗਿਆ, ਬਾਪੂ ਪੁੱਤ ਨੂੰ ਕਾਲਜੇ ਲਾਇਆ।
ਵਾਹ।
ਉਹ ਸੌ ਸੌ ਵਾਰੀ ਸ਼ੁਕਰ ਕਰਾਂ, ਉਹ ਸੌ ਸੌ ਵਾਰੀ ਸ਼ੁਕਰ ਕਰਾਂ, ਦਾਤਾਂ ਤੇਰੀਆਂ ਤੋਂ ਜਾਵਾਂ ਬਲਿਹਾਰੇ। ਕਨੇਡਾ ਤੋਂ ਫਲੈਟ ਉਤਰੀ, ਬਾਪੂ ਦੁਬਈ ਲਲਕਾਰੇ ਮਾਰੇ। ਕਨੇਡਾ ਤੋਂ ਫਲੈਟ ਉਤਰੀ, ਬਾਪੂ ਦੁਬਈ ਲਲਕਾਰੇ ਮਾਰੇ। ਵੀਰੇ ਦੇ ਗਲ ਵੀਰਾ ਲੱਗਿਆ, ਦੇਖ ਖੁਸ਼ੀ ਬਾਪੂ ਦੀ ਸਾਂਭੀ ਨਾ ਜਾਵੇ। ਅੱਖਾਂ ਦੇ ਵਿੱਚੋਂ ਹੰਝੂ ਡੁੱਲ੍ਹਦੇ, ਦਿਲ ਖੁਸ਼ੀ ਚ ਬਾਗੀਆਂ ਪਾਵੇ। ਨਰਿੰਦਰ ਬੇਗਮਪੁਰੀਆ, ਨਰਿੰਦਰ ਬੇਗਮਪੁਰੀਆ, ਆਖੇ ਲੱਭਣੇ ਨੀ ਇਹੋ ਜਿਹੇ ਨਜ਼ਾਰੇ।
ਵਾਹ।
ਕਨੇਡਾ ਤੋਂ ਫਲੈਟ ਉਤਰੀ, ਬਾਪੂ ਦੁਬਈ ਲਲਕਾਰੇ ਮਾਰੇ। ਕਨੇਡਾ ਤੋਂ